ਕੈਨੇਡਾ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਜਿਹੜਾ ਸੈਲੀਬ੍ਰੇਸ਼ਨ ਹੋਇਆ, ਜਿਹਦੇ ਵਿੱਚ ਹੁਣ ਤੁਸੀਂ ਨਿਊਯਾਰਕ ਦੀ ਗੱਲ ਕਰਦੇ ਆ ਬਰਾੜ ਸਾਹਿਬ, ਬਹੁਤ ਲੋਕ ਉੱਥੇ ਪਹੁੰਚਦੇ ਨੇ, ਹਨਾ, ਜਿਹੜਾ ਉਹਨਾਂ ਦਾ ਡਾਊਨਟਾਊਨ ਹੈ, ਜਿਹੜਾ ਉਹ ਏਰੀਆ ਉਦਾਂ ਹੀ calgary ਦੇ ਵਿੱਚ ਵੀ ਲੋਕ ਬਹੁਤ ਪਹੁੰਚੇ, ਹਨਾ, ਟੋਰਾਂਟੋ ਦੇ ਵਿੱਚ ਬਹੁਤ ਇਕੱਠ ਹੁੰਦਾ ਜੀ।
ਹੂੰ ਜੀ, ਹੂੰ
ਸੋ ਇਦਾਂ ਹੀ ਹੁਣ ਸਿਡਨੀ ਹੋਵੇ, ਜਿਵੇਂ ਖਬਰ ਦੇ ਵਿੱਚ ਤੁਸੀਂ ਪਹਿਲਾਂ ਕਿਹਾ, ਸਿਡਨੀ ਹੋਵੇ, ਮੁੰਬਈ ਹੋਵੇ ਜਾਂ ਵੈਂਕੂਵਰ ਜਾਂ calgary, ਇਹ ਜਿਹੜਾ ਲੋਕਾਂ ਨੇ ਬਹੁਤ ਜਿਹੜਾ ਕਹਿੰਦੇ ਨੇ ਗੁੱਡ ਬਾਏ ਜਿਹੜਾ ਦੋ ਹਜ਼ਾਰ ਚੌਵੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਕਿਹਾ।
ਜੀ ਬਿਲਕੁਲ। ਸਿਡਨੀ ਦੀ ਗੱਲ ਤੁਸੀਂ ਕੀਤੀ ਹੈ ਜਦੋਂ ਦਿਨ ਚੜ੍ਹਦਾ ਨਾ ਪਹਿਲਾਂ, ਸਭ ਤੋਂ ਪਹਿਲਾਂ ਜਦੋਂ ਅੱਧੀ ਰਾਤ ਤੋਂ ਬਾਅਦ ਅਗਲਾ ਦਿਨ ਚੜ੍ਹਦਾ, ਉਦੋਂ ਮੇਰਾ ਖਿਆਲ ਆਸਟ੍ਰੇਲੀਆ ਦੇ ਇਸ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਸੂਰਜ ਕਹਿ ਲਓ ਜਾਂ ਕਹਿ ਲਓ ਦਿਨ ਬਦਲਦਾ, ਤੇ ਸਿਡਨੀ ਦੇ ਵਿੱਚ ਸਭ ਤੋਂ ਪਹਿਲਾਂ ਨਿਊ ਈਅਰ ਸ਼ੁਰੂ ਹੁੰਦਾ ਹੈ, ਕਿਉਂਕਿ ਉਧਰਲੇ ਪਾਸੇ ਦਿਨ ਚੜ੍ਹਦਾ ਨਾ।
ਜੀ। ਹੂੰ ਹੂੰ ਦਿਨ ਬਦਲਦਾ। ਹੂੰ ਜੀ।
ਤਾਂ ਸਿਡਨੀ ਤੋਂ ਲੈ ਕੇ ਜੇ ਆਪਾਂ ਦੇਖੀਏ ਵੀ ਹੋਰ ਖੱਬੇ ਸੱਜੇ ਉੱਪਰ ਤੱਕ ਦੇਖੀਏ, ਬੰਬਈ ਮੁੰਬਈ ਤੱਕ ਦੇਖੀਏ, ਜਿਹਨੂੰ ਆਪਾਂ ਬੰਬੇ ਕਹਿੰਦੇ ਸੀ ਪਹਿਲਾਂ, ਵੈਨਕੂਵਰ ਆ ਜਾਓ, ਮਤਲਬ ਸਾਰੇ ਪਾਸੇ ਦੁਨੀਆ ਦੇ ਵਿੱਚ ਉਹਦੇ ਅਸੀਂ ਦੇਖਿਆ ਉਸ ਦਿਨ ਰਾਤ ਨੂੰ ਇਕੱਤੀ ਤਰੀਕ ਨੂੰ ਕਿ ਸਭ ਥਾਈਂ ਸੈਲੀਬ੍ਰੇਸ਼ਨ ਸੂਨਰ ਔਰ ਲੇਟਰ ਸ਼ੁਰੂ ਹੋਈ, ਕਿਤੇ ਦੁਪਹਿਰੇ ਚਾਰ ਵਜੇ, ਕਿਤੇ ਛੇ ਵਜੇ, ਕਿਤੇ ਅੱਠ ਵਜੇ, ਕਿਤੇ ਦਸ ਵਜੇ, ਔਰ ਉਹ ਜਾ ਕੇ ਕਿਸੇ ਦੀ ਬਾਰਾਂ ਵਜੇ ਮੁੱਕੀ, ਕਿਸੇ ਦੀ ਦੋ ਵਜੇ ਮੁੱਕੀ, ਜਿਵੇਂ ਜਿਵੇਂ ਟਾਈਮ ਜਿਹੜਾ ਟਾਈਮ ਚੇਂਜ ਹੁੰਦਾ ਸੀਗਾ।
ਹੂੰ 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 ਹੂੰ
ਸੋ ਗੁੱਡ ਬਾਈ ਕਿਹਾ ਉਹਨਾਂ ਨੇ ਦੋ ਹਜ਼ਾਰ ਚੌਵੀ ਨੂੰ, ਸਾਰੇ ਲੋਕਾਂ ਨੇ ਲਾਈਟਾਂ ਜਗੀਆਂ, ਭੰਗੜੇ ਪਾਏ, ਲੋਕਾਂ ਨੇ ਇੰਜੋਏ ਕੀਤਾ।
ਹੂੰ ਹੂੰ
ਤਾਂ ਦੋ ਹਜ਼ਾਰ ਪੱਚੀ ਨੂੰ welcome ਕੀਤਾ ਉਸ ਦਿਨ ਅੱਧੀ ਰਾਤ ਨੂੰ, ਜਿੱਥੇ ਵੀ ਕਿਤੇ ਜਦੋਂ ਵੀ ਸਮੇਂ ਦੀ ਅੱਧੀ ਰਾਤ ਬਾਰਾਂ ਵਜੇ ਸੀ।
ਜਦੋਂ ਇਹ ਬਾਰਾਂ ਵਜੇ, ਹਾਂਜੀ ਜੀ।
ਸੋ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਨਾ, ਕੋਸਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉੱਥੇ ਤਾਂ ਥੋੜੀ ਜਿਹੀ ਮਾਈਲਡ ਕੰਡੀਸ਼ਨ ਸੀਗੀਆਂ।
ਹੂੰ ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮੌਸਮ ਠੰਡਾ ਹੈ, ਔਰ ਇਸੇ ਤਰ੍ਹਾਂ ਜਿਹੜੇ ਪ੍ਰੇਰੀਜ਼ ਆ, ਜਿਹੜੇ ਸਾਡੇ ਆ ਦੋ ਤਿੰਨ ਸੂਬੇ ਹੈਗੇ ਆ, ਉਹਨਾਂ 'ਚ ਵੀ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਸੀਗਾ, ਔਰ ਕਈ ਥਾਵਾਂ ਤੇ ਸਨੋਇੰਗ ਵੀ ਹੋ ਰਹੀ ਸੀ, ਕਈ ਥਾਵਾਂ ਤੇ ਮੌਸਮ ਥੋੜ੍ਹਾ ਬਹੁਤ ਵਧੀਆ ਸੀਗਾ।
ਹੂੰ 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 ਜੀ।
ਪਰ ਜਿਹੋ ਜਿਹਾ ਵੀ ਸੀਗਾ ਉਸ ਉੱਥੇ ਸਭ ਨੇ ਇੰਜੋਏ ਕੀਤਾ, ਜਿੰਨਾ ਵੀ ਲੋਕ ਉੱਥੇ ਇਕੱਠ ਦੇ ਵਿੱਚ ਜਾ ਸਕਦੇ ਸੀਗੇ।
ਹੂੰ
ਆਕਲੈਂਡ ਜਿਹੜਾ ਹੈਗਾ, ਜਿਵੇਂ ਆਪਾਂ ਉੱਥੋਂ ਦੀ ਉਧਰ ਦੀ ਗੱਲ ਕਰੀਏ ਤਾਂ ਉਹ ਪਹਿਲੀ ਮੇਜਰ ਸਿਟੀ ਹੈ ਸੈਲੀਬ੍ਰੇਟ ਕਰਨ ਵਾਲੀ, ਜਿਨ੍ਹਾਂ ਨੇ ਥਾਊਜ਼ੈਂਡ ਜਿਹੜੇ ਲੋਕ ਆ ਉੱਥੇ ਡਾਊਨਟਾਊਨ ਏਰੀਆ 'ਚ ਪਹੁੰਚੇ। ਸਭ ਤੋਂ ਪਹਿਲਾਂ ਉੱਥੇ ਸੂਰਜ ਜਾਂ ਦਿਨ ਬਦਲਿਆ ਇੱਕ ਕਹਿੰਦਾ।
ਹੂੰ
ਸੋ ਉੱਥੇ ਸਿਟੀ ਦਾ ਇੱਕ ring of volcano volcanic peak ਹੈ, ਉੱਥੇ ਫਾਇਰ ਫਾਇਰਵਰਕਸ ਹਰ ਸਾਲ ਹੁੰਦੀ ਆ, ਤੇ ਉੱਥੇ ਨਾਲ ਦੀ ਨਾਲ ਜਿਹੜੇ ਮੂਲ ਮੂਲ ਵਾਸੀ ਲੋਕ ਹੈ ਉਹਨਾਂ ਨੂੰ ਵੀ ਉੱਥੇ ਰੈਕੋਗਨਾਈਜ਼ ਕੀਤਾ ਜਾਂਦਾ, ਉਹਨਾਂ ਦੀ ਧਰਤੀ ਹੈ।
ਜੀ। ਅੱਛਾ। ਹੂੰ ਵੈਰੀ ਗੁੱਡ ਜੀ।
ਸੋ ਫਾਇਰਵਰਕਸ ਜਿਹੜੇ ਉਹ ਸਿਡਨੀ ਹਾਰਬਰ ਬ੍ਰਿਜ ਤੇ ਵੀ ਹੋਏ ਆ, ਉੱਥੇ ਮਿਲੀਅਨ ਤੋਂ ਜ਼ਿਆਦਾ ਆਸਟ੍ਰੇਲੀਅਨ ਉੱਥੇ ਇਕੱਠੇ ਹੋਏ ਸੀ।
ਹੂੰ
ਤੁਸੀਂ ਫੋਟੋ ਦੇਖੋ, I am ਟੈਲ ਸੱਟਣ ਨੂੰ ਥਾਂ ਨਹੀਂ ਸੀ ਜਦੋਂ ਫੋਟੋ, ਮਿਲੀਅਨ ਤੋਂ ਜ਼ਿਆਦਾ ਲੋਕ।
ਕਿਆ ਬਾਤ ਹੈ, ਮਿਲੀਅਨ ਤੋਂ ਜ਼ਿਆਦਾ ਲੋਕ ਜਿਹੜੇ ਨੇ ਇਕੱਠੇ, ਵਾਓ।
ਇਹ ਜਿਹੜਾ ਸਿਡਨੀ ਹਾਰਬਰ 'ਚ ਹੁੰਦਾ, ਨਾਲ ਸਮੁੰਦਰ ਹੈ ਤੇ ਉੱਥੇ ਹੁੰਦਾ।
ਜੀ ਜੀ।